ਜੁਗ ਹੋ ਜੁਗ ਅਟਲ ਸਾਹਿਬ ਸਤਿਗੁਰੂ, ਦੀਨ ਦੁਨੀਆ ਦੇ ਵਾਲੀ ਕਿਰਪਾਲੂ ਦਿਆਲੂ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਸਤਿਗੁਰਾਂ ਦੀ ਅਪਾਰ ਕਿਰਪਾ ਮਿਹਰਮਤ ਦੇ ਸਦਕਾ ਤੁਸੀਂ ਬੜੇ ਪਿਆਰ ਸਤਿਕਾਰ ਸਹਿਤ ਸਤਿਗੁਰਾਂ ਦੀ ਹਜ਼ੂਰੀ ਵਿੱਚ ਅੰਮ੍ਰਿਤ ਵੇਲੇ ਦੇ ਸਜੇ ਦੀਵਾਨਾਂ ਵਿੱਚ ਜੁੜੇ ਹੋ, ਬੜੇ ਪਿਆਰ ਨਾਲ ਆਪਣੀਆਂ ਹਾਜ਼ਰੀਆਂ ਲਵਾ ਰਹੇ ਹੋ। ਸਤਿਗੁਰਾਂ ਦੇ ਦਰਸ਼ਨਾਂ ਦੇ ਨਾਲ ਜੋ ਅੰਮ੍ਰਿਤ ਬਚਨ ਆਪਾਂ ਹੁਣੇ ਹੀ ਪੜ੍ਹੇ ਸੁਣੇ ਨੇ, ਅੱਜ ਇਹਨਾਂ ਹੀ ਪਾਵਨ ਬਚਨਾਂ ਨੂੰ ਆਪਾਂ ਵਿਚਾਰਨਾ ਹੈ ਜੀ। ਚਾਰ ਪਦੇ ਨੇ, ਅਖੀਰਲੇ ਨੇ ਅਸ਼ਟਪਦੀ ਦੇ ਪਦੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੇ ਹੋਏ ਨੇ। ਮਹਾਰਾਜ ਕਿਰਪਾ ਕਰਨ, ਜੋ ਇਹਨਾਂ ਅੰਮ੍ਰਿਤ ਬਚਨਾਂ ਵਿੱਚ ਸਤਿਗੁਰੂ ਜੀ ਦੀ ਸਿੱਖਿਆ ਹੈ, ਉਪਦੇਸ਼ ਹੈ, ਜੋ ਮਹਾਰਾਜ ਸਾਨੂੰ ਸਮਝਾਉਣਾ ਚਾਹੁੰਦੇ ਆ, ਅਸੀਂ ਉਹਨੂੰ ਸਮਝ ਸਕੀਏ, ਵਿਚਾਰ ਸਕੀਏ। ਆਓ, ਚਾਰ ਸੌ ਇਕੱਤੀ ਅੰਗ ਤੇ ਸ਼ਬਦ ਸੁਭਾਇਮਾਨ ਹੈ। ਕੁਝ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਕਰਿਓ ਪ੍ਰਵਾਨ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਅਸੀਂ ਇਸ ਪਾਵਨ ਸ਼ਬਦ ਦੇ ਪਹਿਲੇ ਚਾਰ ਪਦੇ ਸ਼ਰਵਣ ਕੀਤੇ ਸਨ ਤੇ ਅੱਜ ਅਖੀਰਲੇ ਚਾਰ ਪਦੇ ਆਪਾਂ ਵਿਚਾਰਨੇ ਨੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪਣੀ ਮੁਬਾਰਕ ਰਸਨਾ ਚੋਂ ਬਚਨ ਕਰਦੇ ਆ, ਮੀਤ ਸਾਜਨ ਸੁਤ ਬੰਧਪਾ ਕੋ ਹੋਤ ਨਾ ਸਾਥ, ਏਕ ਨਿਵਾਹੋ RAM ਨਾਮ ਦੀਨਾ ਕਾ ਪ੍ਰਭ ਨਾਥ। ਇਸ ਸੰਸਾਰ ਤੇ ਹਰ ਇੱਕ ਜੀਵ ਆਪਣੇ ਮਿੱਤਰ ਵੀ ਬਣਾਉਂਦਾ ਹੈ, ਆਪਣੇ ਸੱਜਣ ਪਿਆਰੇ ਵੀ ਬਣਾਉਂਦਾ ਹੈ, ਜਿਨ੍ਹਾਂ ਨਾਲ ਉਹਦੀ ਬੜੀ ਨੇੜਤਾ ਹੈ, ਉਹਦੇ ਵੈਲ ਵਿਸ਼ਰ ਬੰਦੇ ਨੇ। ਉਹ ਬੰਦੇ ਦਾ ਪਰਿਵਾਰ ਵੀ ਹੈ, ਭੈਣ ਭਰਾ ਵੀ ਨੇ, ਰਿਸ਼ਤੇਦਾਰ ਵੀ ਹੈ, ਪਤਨੀ ਹੈ, ਬੜਾ ਸੋਹਣਾ ਉਹਦਾ ਪਰਿਵਾਰ ਹੈ, ਉਹਦਾ ਸਰਕਲ ਬਹੁਤ ਹੈ। ਮਹਾਰਾਜ ਕਹਿਣ ਲੱਗੇ ਠੀਕ ਹੈ, ਗ੍ਰਸਤੀ ਤੌਰ ਤੇ ਸੰਸਾਰ ਵਿੱਚ ਵਿਚਰਨ ਵਾਸਤੇ ਇਹਨਾਂ ਸਾਰੇ ਰਿਸ਼ਤਿਆਂ ਨੂੰ ਨਿਭਾਉਣਾ ਪੈਂਦਾ ਹੈ। ਹਰ ਇੱਕ ਦੇ ਪ੍ਰਤੀ, ਮਿੱਤਰ ਦੇ ਪ੍ਰਤੀ, ਭੈਣ ਪ੍ਰਤੀ, ਭਰਾ ਪ੍ਰਤੀ, ਪਤਨੀ ਪ੍ਰਤੀ, ਪੁੱਤਰ ਪ੍ਰਤੀ, ਔਲਾਦ ਪ੍ਰਤੀ, ਮਾਂ ਬਾਪ ਪ੍ਰਤੀ, ਹਰ ਇੱਕ ਬੰਦੇ ਦੇ ਫਰਜ਼ ਵੱਖ-ਵੱਖ ਹੁੰਦੇ ਨੇ। ਜਿਵੇਂ ਉਹ ਆਪਣੇ ਮਿੱਤਰਾਂ ਨਾਲ ਵਿਚਰਦਾ, ਉਵੇਂ ਉਹ ਆਪਣੇ ਮਾਂ ਬਾਪ ਨਾਲ ਨਹੀਂ ਵਿਚਰ ਸਕਦਾ। ਹਰ ਇੱਕ ਰਿਸ਼ਤੇ ਦੇ ਕੁਝ ਕਾਇਦੇ ਕਾਨੂੰਨ ਹੁੰਦੇ ਆ, ਹਰ ਇੱਕ ਰਿਸ਼ਤੇ ਦੀ ਕੋਈ ਹੱਦ ਹੁੰਦੀ ਹੈ, ਹਰ ਇੱਕ ਰਿਸ਼ਤੇ ਦੀ ਕੋਈ ਲਿਮਟ ਹੈ। ਚਲੋ ਰਿਸ਼ਤਾ ਕੋਈ ਵੀ ਹੈ, ਇਹ ਸਾਰੇ ਰਿਸ਼ਤੇ ਸੰਸਾਰਿਕ ਨੇ।
ਅਸੀਂ ਕਿਸੇ ਦੇ ਨਾਲ ਵੀ ਜੁੜਦੇ ਹਾਂ, ਸਾਡਾ ਕੋਈ ਨਾ ਕੋਈ ਸੰਜੋਗ ਉਹਦੇ ਨਾਲ ਜ਼ਰੂਰ ਹੁੰਦਾ ਹੈ। ਐਵੇਂ ਅਸੀਂ ਕਿਸੇ ਦੇ ਨਾਲ ਨਹੀਂ ਜੁੜਦੇ, ਚਾਹੇ ਅਸੀਂ ਕਿਸੇ ਨਾਲ ਸਾਲ ਰਹੀਏ, ਦੋ ਸਾਲ ਰਹੀਏ, ਦਸ ਸਾਲ ਰਹੀਏ, ਪੰਜਾਹ ਸਾਲ ਰਹੀਏ। ਅਸੀਂ ਕਿਸੇ ਦੇ ਨਾਲ ਵੀ ਜੁੜੇ ਹਾਂ, ਸਾਡੇ ਜੀਵਨ ਵਿੱਚ ਕਿਸੇ ਦੀ ਐਂਟਰੀ ਹੈ ਜਾਂ ਅਸੀਂ ਕਿਸੇ ਦੇ ਜੀਵਨ ਵਿੱਚ ਗਏ ਹਾਂ, ਉਹ ਬਿਨਾਂ ਸੰਜੋਗਾਂ ਤੋਂ ਨਹੀਂ ਗਏ। ਕੋਈ ਨਾ ਕੋਈ ਸਾਡਾ ਲੈਣ ਦੇਣ, ਕੋਈ ਨਾ ਕੋਈ ਸਾਡਾ ਸੰਬੰਧ ਹੈ। ਜਿਵੇਂ ਮਹਾਰਾਜ ਬਚਨ ਕਰਦੇ ਵੀ ਇਹ ਸਾਰੇ ਰਿਸ਼ਤੇ ਪੂਰਬ ਜਨਮ ਕੇ ਮਿਲੇ ਸੰਜੋਗੀ। ਇੱਕ ਨਾਲ ਗੱਲ ਹੋਰ ਕਹੀ, ਇਹ ਤੂੰ ਮੰਨਦਾ, ਅਸੀਂ ਕਹਿ ਦਿੰਦੇ ਹਾਂ ਭਾਈ ਆਪਣਾ ਪਿਛਲਾ ਜਨਮ ਸੰਬੰਧ ਹੈ ਕੋਈ ਨਾ ਕੋਈ, ਕੋਈ ਆਪਣੇ ਪਿਛਲੇ ਸੰਜੋਗ ਨੇ ਜੋ ਆਪਾਂ ਆਪਣਾ ਇੰਨਾ ਪਿਆਰ ਹੈ ਨਾ, ਅਸੀਂ ਕਹਿ ਦਿੰਦੇ ਹਾਂ ਕਈ ਵਾਰ। ਪਰ ਨਾਲ ਇਹ ਜ਼ਰੂਰ ਚੇਤਾ ਕਰਨਾ ਚਾਹੀਦਾ, ਜੋ ਪਿਛਲੇ ਜਨਮ, ਪਿਛਲੇ ਕਰਮ, ਪਿਛਲੇ ਸੰਜੋਗਾਂ ਕਰਕੇ ਅਸੀਂ ਮਿਲੇ ਹਾਂ, ਇਸ ਸੰਸਾਰ ਵਿੱਚ, ਇਸ ਵਕਤ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਖੜੇ ਹਾਂ, ਦੁੱਖ ਸੁੱਖ ਵਿੱਚ ਹਾਂ। ਪਰ ਨਾਲ ਮਹਾਰਾਜ ਨੇ ਆਖਿਆ ਚੇਤਾ ਰੱਖੀ, ਜਿੰਨਾ ਮਰਜ਼ੀ ਪਿਆਰ ਹੈ ਪਰ ਅੰਤ ਹੈ ਕੋ ਨਾ ਸਹਾਈ। ਅੰਤ ਵੇਲੇ ਇਹਨਾਂ ਵਿੱਚੋਂ ਕੋਈ ਤੇਰੇ ਸਾਥ ਨਹੀਂ ਜਾਏਗਾ। ਕਿਸੇ ਕੋਲ ਤਾਕਤ ਨਹੀਂ ਹੈ, ਪਾਵਰ ਨਹੀਂ ਹੈ ਕਿ ਤੇਰੇ ਨਾਲ ਖੜਾ ਹੋ ਸਕੇ, ਅੰਤਲੇ ਵੇਲੇ ਤੇਰਾ ਸਾਥ ਦੇ ਸਕੇ। ਮਹਾਰਾਜ ਕਹਿਣ ਲੱਗੇ ਇਸ ਗੱਲ ਨੂੰ ਜਿੰਨੀ ਛੇਤੀ ਹੁੰਦਾ ਸਮਝ ਲੈਣਾ ਚਾਹੀਦਾ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਇੱਥੇ ਮਹਾਰਾਜ ਉਹੀ ਬਚਨ ਕਹਿ ਰਿਹਾ ਕਿ ਮੀਤ ਸਾਜਨ ਸੁਤ ਬੰਧਪਾ ਕੋ ਹੋਤ ਨਾ ਸਾਥ। ਕਿਸੇ ਨੇ ਵੀ ਤੇਰੇ ਸਾਥ ਨਹੀਂ ਜਾਣਾ, ਕਿਸੇ ਨੇ ਤੇਰੇ ਸਾਥ ਨਹੀਂ ਖੜਨਾ ਅਖੀਰ ਦੇ ਵਕਤ। ਹਰ ਕੋਈ ਤੇਰੇ ਜਾਣ ਤੇ ਅਫਸੋਸ ਪ੍ਰਗਟ ਕਰੇਗਾ, ਜਿੱਥੋਂ ਤੱਕ ਕਿਸੇ ਦੀ ਵਾਹ ਲੱਗਦੀ ਉਹ ਆਪਣਾ ਜ਼ੋਰ ਲਾਏਗਾ। ਸ਼ਮਸ਼ਾਨ ਭੂਮੀ ਤੱਕ ਵੀ ਤੈਨੂੰ ਰੋਂਦੀਆਂ ਹੋਈਆਂ ਅੱਖਾਂ ਦੇ ਨਾਲ ਛੱਡਣ ਜਾਏਗਾ। ਪਰ ਮਹਾਰਾਜ ਕਹਿਣ ਲੱਗੇ ਜਿਹੜੀ ਰੂਹ ਸਰੀਰ ਵਿੱਚੋਂ ਉਡਾਰੀ ਮਾਰ ਗਈ ਹੈ, ਉਸ ਰੂਹ ਦੇ ਨਾਲ ਕੋਈ ਨਹੀਂ ਜਾ ਸਕਦਾ। ਜਿਹੜਾ ਸਰੀਰ ਸ਼ਮਸ਼ਾਨ ਭੂਮੀ ਵੱਲ ਜਾ ਰਿਹਾ ਹੈ ਨਾ, ਯਾਦ ਰੱਖਿਓ ਉਹ ਸਰੀਰ ਤੇ ਹੁਣ ਮਿੱਟੀ ਹੈ, ਉਸ ਸਰੀਰ ਵਿੱਚ ਕੁਝ ਨਹੀਂ ਹੁਣ, ਉਸ ਸਰੀਰ ਵਿੱਚ ਰੂਹ ਨਹੀਂ ਹੈ, ਆਤਮਾ ਨਹੀਂ ਹੈ ਨਾ। ਜਿਹੜੀ ਆਤਮਾ ਸੀ ਉਹ ਤੇ ਉਡਾਰੀ ਨਾਲੋਂ ਨਾਲ ਮਾਰ ਜਾਂਦੀ ਹੈ ਜਿਸ ਸਰੀਰ ਵਿੱਚ। ਮਹਾਰਾਜ ਆਖਦੇ ਆ ਉਸ ਸਰੀਰ ਨਾਲ ਤੁਰਨ ਵਾਲੇ ਬੰਦੇ ਨੇ, ਕਿਉਂਕਿ ਉਹਨਾਂ ਸਾਰਿਆਂ ਦਾ ਸੰਬੰਧ ਸਰੀਰਾਂ ਨਾਲ ਹੈ, ਰੂਹ ਨਾਲ ਨਹੀਂ ਹੈ ਕਿਸੇ ਦਾ। ਰੂਹ ਨਾਲ ਸੰਬੰਧ ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਹੈ ਬਸ। ਉਹ ਪਰਮਾਤਮਾ ਹੀ ਤੁਹਾਡੀ ਆਤਮਾ ਦੇ ਨਾਲ ਨਿਭਦਾ ਹੈ। ਜੇ ਤੁਸੀਂ ਸਰੀਰ ਰਹਿੰਦਿਆਂ ਉਸ ਪਰਮਾਤਮਾ ਨੂੰ ਅਰਾਧਿਆ, ਉਹਦਾ ਨਾਮ ਜਪਿਆ ਨਾ, ਤੇ ਜਿੱਦਣ ਇਹ ਆਤਮਾ ਚੱਲਣ ਦੀ ਤਿਆਰੀ ਕਰਦੀ ਹੈ ਨਾ ਦੁਨੀਆ ਤੋਂ, ਮਾਲਕ ਨਾਲ ਹੀ ਹੋ ਜਾਂਦਾ ਉਹਦੇ।
ਉਹ ਨਾਲ ਹੀ ਹੋ ਜਾਂਦਾ ਉਹਦੇ। ਫਿਰ ਪਰਮਾਤਮਾ ਇਸ ਰੂਹ ਨੂੰ ਭਟਕਣ ਨਹੀਂ ਦਿੰਦਾ। ਇਹ ਰੂਹ ਨਾਲ ਨਾਲ ਉਸ ਪਰਮਾਤਮਾ ਦੇ ਚਰਨਾਂ ਵਿੱਚ ਜਾ ਟਿਕਦੀ ਹੈ। ਸਾਧ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਮੀਤ ਸਾਜਨ ਸੁਤ ਬੰਧਪਾ ਕੋ ਹੋਤ ਨਾ ਸਾਥ। ਸਾਧ ਸੰਗਤ ਜੀ, ਵੈਸੇ ਤੇ ਜਿਹੜੇ ਸੰਸਾਰ ਦੇ ਰਿਸ਼ਤੇ ਨੇ, ਇਹ ਤੇ ਸਰੀਰ ਵਿੱਚ ਕੋਈ ਦੁੱਖ ਆਵੇ ਨਾ ਉਦੋਂ ਹੀ ਸਾਥ ਛੱਡ ਜਾਂਦੇ ਆ ਤੇ ਹਨਾ। ਇਹ ਤੇ ਅੰਤਲੀ ਅੰਤਲੇ ਵੇਲੇ ਦੀ ਗੱਲ ਤੇ ਬੜੀ ਦੂਰ ਚਲੀ ਗਈ ਹੈ ਹਨਾ, ਵੀ ਸਰੀਰ ਤੋਂ ਬਾਅਦ ਇਹਨਾਂ ਨੇ ਸਾਥ ਦੇਣੇ ਕੀ ਹੈ। ਇਹ ਗੂੜ੍ਹੇ ਤੋਂ ਗੂੜ੍ਹਾ ਰਿਸ਼ਤਾ ਵੀ, ਖਾਸ ਤੋਂ ਖਾਸ ਰਿਸ਼ਤਾ ਵੀ, ਲਹੂ ਦੇ ਰਿਸ਼ਤੇ ਵੀ, ਚਾਹੇ ਭੈਣ ਦਾ, ਭਰਾ ਦਾ, ਪੁੱਤਰ ਹੈ, ਔਲਾਦ ਹੈ, ਕੋਈ ਵੀ ਹੈ, ਪਤਨੀ ਹੈ, ਪਤੀ ਹੈ। ਸਾਧ ਸੰਗਤ ਜੀ, ਇਹ ਸਭ ਰਿਸ਼ਤੇ ਬੰਦੇ ਦੇ ਜਿਉਂਦੇ ਜੀ ਵੀ ਸਾਥ ਛੱਡਣ ਵਾਲੇ ਆ। ਜਿਉਂਦੇ ਜੀ ਵੀ, ਮਰਨ ਤੋਂ ਬਾਅਦ ਇਹ ਨਹੀਂ ਛੱਡਣੇ ਛੱਡ ਇਹਨਾਂ ਨੇ, ਜਿਉਂਦੇ ਜੀ ਵੀ ਸਾਥ ਛੱਡਦੇ ਆ ਬੰਦੇ। ਯਾਦ ਰੱਖਿਓ, ਜਦੋਂ ਕੋਈ ਦੁੱਖ ਆਉਂਦਾ ਹੈ, ਵਿਪਤਾ ਆਉਂਦੀ ਹੈ, ਜਿੰਨਾ ਤੋਂ ਉਮੀਦ ਨਹੀਂ ਸੀ ਸਾਧ ਸੰਗਤ ਉਹ ਵੀ ਬੰਦੇ ਹੱਥ ਖੜੇ ਕਰ ਜਾਂਦੇ, ਪਿੱਛੇ ਹਟ ਜਾਂਦੇ। ਮੇਰੇ ਮਾਲਕ ਨੇ ਐਵੇਂ ਗੱਲਾਂ ਨਹੀਂ ਆਖੀਆਂ। ਹਜ਼ੂਰ ਕਿੰਨਾ ਚਿਰ ਪਹਿਲਾਂ ਕਹਿ ਗਏ ਵੀ ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਫਿਰ ਕਹਿ ਦਿੱਤਾ ਜਦੋਂ ਕੋਈ ਔਖਾ ਵਕਤ ਆਵੇ ਚੇਤਾ ਰੱਖੀ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਬਸ ਕੇਵਲ ਤੇ ਕੇਵਲ ਭਾਈ ਪਰਮਾਤਮਾ ਹੈ ਜਿਹਨੇ ਅੰਤਲੇ ਵੇਲੇ ਤੇਰਾ ਸਾਥ ਦੇਣਾ, ਚਾਹੇ ਇਸ ਲੋਕ ਵਿੱਚ ਵੀ ਦੁੱਖ ਆਵੇ ਉਦੋਂ ਵੀ ਰੱਬ ਨਾਲ ਹੋਏਗਾ, ਤੇ ਜਦੋਂ ਪਰਲੋਕ ਵੱਲ ਜਾਣਾ ਹੈ ਉਦੋਂ ਵੀ ਪਰਮਾਤਮਾ ਹੀ ਨਾਲ ਹੋਏਗਾ। ਚਲੋ ਆਹ ਬਚਨ ਤੇ ਅਸੀਂ ਪੜ੍ਹਦੇ ਸੁਣਦੇ ਰਹਿੰਦੇ ਹਾਂ ਨਾ ਵੀ ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨ ਆਵਤ ਨਿਰੈ। ਇਹ ਇਹ ਸੱਚਾਈ ਹੈ, ਇਹ ਕੋਈ ਅਤਕਥਨੀ ਥੋੜ੍ਹਾ ਹੈ। ਇਹ ਸਾਨੂੰ ਸਭ ਬਚਨ ਪਤਾ ਨੇ ਤੇ ਹਰ ਇੱਕ ਬੰਦੇ ਦੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਤਜਰਬਾ ਹੋਇਆ ਹੁੰਦਾ ਇਹੋ ਜਿਹਾ ਕੋਈ ਨਾ ਕੋਈ ਸਾਥ ਛੱਡਦਾ। ਪਰ ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਜਿਹੜੇ ਬੰਦੇ ਸਾਥ ਛੱਡਦੇ ਆ ਨਾ, ਉਹ ਕੇਵਲ ਤੇ ਕੇਵਲ ਸੰਸਾਰ ਦੇ ਪਦਾਰਥਾਂ ਤੱਕ, ਮਾਇਆ ਤੱਕ, ਵਿਕਾਰਾਂ ਤੱਕ ਸੀਮਤ ਹੁੰਦੇ ਆ, ਬਸ ਇੱਥੋਂ ਤੱਕ ਨਹੀਂ। ਪਰ ਇਹ ਵੀ ਮੈਂ ਨਾਲ ਬੇਨਤੀ ਕਰਾਂਗਾ, ਵੀ ਦੁਨੀਆ ਵਿੱਚ ਕੋਈ ਨਾ ਕੋਈ ਐਸਾ ਜੀਵ ਜ਼ਰੂਰ ਹੁੰਦਾ ਹੈ। ਜਿਵੇਂ ਸਿਆਣੇ ਕਹਿੰਦੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਪਰ ਜਦੋਂ ਵੀ ਗੱਲ ਹੁੰਦੀ ਹੈ ਉਹ ਬਹੁਤਾਤ ਦੀ ਗੱਲ ਹੁੰਦੀ ਹੈ ਵੀ ਬਹੁਤਾਤ ਸਾਰੀ ਦੁਨੀਆ ਇਹੋ ਜਿਹੀ ਹੈ ਜੋ ਤੁਹਾਡਾ ਸਾਥ ਛੱਡ ਦਿੰਦੀ ਹੈ, ਪਰ ਫਿਰ ਵੀ ਕੋਈ ਨਾ ਕੋਈ, ਪਰ ਹੁੰਦਾ ਵਿਰਲਾ ਹੀ ਹੈ ਕੋਈ, ਹਜ਼ਾਰਾਂ ਚੋਂ ਲੱਖਾਂ ਚੋਂ, ਜੋ ਤੁਹਾਡੇ ਨਾਲ ਦੁੱਖ ਵਿੱਚ ਵੀ ਖੜਦਾ ਹੈ, ਜੋ ਤੁਹਾਡਾ ਸਾਥ ਹਮੇਸ਼ਾ ਦਿੰਦਾ ਹੈ। ਪਰ ਸਾਥ ਜ਼ਿਆਦਾਤਰ ਸਾਥ ਉਹ ਦਿੰਦੇ ਆ ਜਿਨ੍ਹਾਂ ਨਾਲ ਤੁਹਾਡਾ ਕੋਈ ਲਹੂ ਦਾ ਰਿਸ਼ਤਾ ਨਹੀਂ ਹੈ। ਜੋ ਤੁਹਾਨੂੰ ਅਨਨੋਨ ਪਰਸਨ ਦੁਨੀਆ ਵਿੱਚ ਮਿਲਦਾ ਹੈ ਨਾ, ਕਈ ਵਾਰ ਉਹ ਤੁਹਾਨੂੰ ਤੁਹਾਡੇ ਰਿਸ਼ਤਿਆਂ ਤੋਂ ਵੱਧ ਤੁਹਾਡਾ ਸਾਥ ਨਿਭਾ ਜਾਂਦਾ। ਇਹ ਹੁੰਦਾ, ਪਰ ਇਹ ਤੇ ਬਹੁਤ ਰੇਅਰ ਹੁੰਦਾ ਹੈ, ਹਜ਼ਾਰਾਂ ਵਿੱਚੋਂ ਲੱਖਾਂ ਵਿੱਚੋਂ ਕੋਈ ਇੱਕ ਅੱਧਾ ਬੰਦਾ ਹੁੰਦਾ, ਨਹੀਂ ਤੇ ਬਾਕੀ ਸਾਰੇ ਆਪਣਾ ਮਤਲਬ ਕੱਢਦੇ ਆ। ਜਿੱਥੋਂ ਉਹਨਾਂ ਦਾ ਸਵਾਰਥ ਹੈ, ਚਾਹੇ ਉਹ ਪੈਸੇ ਕਰਕੇ ਹੈ, ਚਾਹੇ ਉਹ ਕਿਸੇ ਹੋਰ ਤਰੀਕੇ ਕਰਕੇ ਹੈ, ਜਿਵੇਂ ਜਿਵੇਂ ਕਿਸੇ ਨੂੰ ਕੋਈ ਸਵਾਰਥ ਪਤਾ ਲੱਗਦਾ ਤੇ ਸਾਧ ਸੰਗਤ ਜੀ ਬੰਦਾ ਤੇ ਪਰਵਾਹ ਨਹੀਂ ਕਰਦਾ ਕਿਸੇ ਦੀ। ਇੱਥੋਂ ਤੱਕ ਬੰਦਾ ਆਪਣਿਆਂ ਦਾ ਕਤਲ ਕਰ ਕਤਲ ਤੱਕ ਕਰ ਜਾਂਦਾ ਹੈ, ਮਾਰ ਜਾਂਦਾ ਉਹਨਾਂ ਨੂੰ, ਡਰਦਾ ਹੀ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਹੇ ਜੀਵ, ਇਸ ਚੀਜ਼ ਨੂੰ ਜਿੰਨੀ ਹੁੰਦਾ ਸਮਝਣਾ ਓਨੀ ਛੇਤੀ ਸਮਝ ਲੈਣਾ ਚਾਹੀਦਾ ਕਿ ਇਸ ਸੰਸਾਰ ਵਿੱਚ ਪਰਮਾਤਮਾ ਤੋਂ ਬਗੈਰ ਕੋਈ ਨਹੀਂ ਜੋ ਤੇਰਾ ਸਾਥ ਦੇਵੇ। ਆਖਦੇ ਏਕ ਨਿਵਾਹੂ RAM ਨਾਮ, ਜੇ ਤੇਰਾ ਕੋਈ ਸਾਥ ਨਿਭਾਏਗਾ ਨਾ, ਉਹ ਕੇਵਲ ਤੇ ਕੇਵਲ ਪਰਮਾਤਮਾ ਦਾ RAM ਨਾਮ। ਹੁਣ ਇੱਥੇ ਰਾਮ ਸ਼੍ਰੀ ਰਾਮਚੰਦਰ ਨਹੀਂ ਹੈ, ਇੱਥੇ ਰਾਮ ਨਾਮ ਹੈ ਜਿਹੜਾ ਪਰਮਾਤਮਾ ਥਾਂ ਥਾਂ ਤੇ ਰਮਿਆ ਹੋਇਆ ਹੈ। ਇੱਥੇ ਉਹ ਰਾਮ ਨਾਮ ਹੈ, ਪਰਮਾਤਮਾ ਦਾ ਨਾਮ ਜਿਹੜਾ ਥਾਂ ਥਾਂ ਤੇ ਰਮਿਆ ਹੋਇਆ ਹੈ, ਜਿਹਨੂੰ ਅਸੀਂ ਕਹਿੰਦੇ ਆ ਮਨ ਮਾਇਆ ਮੈਂ ਰਮ ਰਹਿਓ। ਜਿਵੇਂ ਬੰਦੇ ਦਾ ਮਨ ਮਾਇਆ ਵਿੱਚ ਰਮ ਜਾਂਦਾ ਹੈ ਨਾ, ਜਿਨ੍ਹਾਂ ਦੇ ਮਨ ਪਰਮਾਤਮਾ ਵਿੱਚ ਰਮ ਜਾਂਦੇ ਆ, ਜਿਵੇਂ ਪਰਮਾਤਮਾ ਸਾਡੇ ਵਿੱਚ ਰਮਿਆ ਪਿਆ, ਉਹ ਘਟ ਘਟ ਵਿੱਚ ਰਮਿਆ ਪਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ ਉਸ ਪਰਮਾਤਮਾ ਦਾ ਨਾਮ ਜਪਣਾ। ਹਜ਼ੂਰ ਆਖਦੇ ਆ ਇਸ ਕਰਕੇ ਭਈ ਏਕ ਨਿਵਾਹੂ RAM ਨਾਮ ਦੀਨਾ ਕਾ ਪ੍ਰਭਨਾਥ। ਜਿਹੜੇ ਦੀਨ ਨੇ ਨਾ ਮਾਲਕ ਦੇ ਦਰ ਤੇ, ਉਹਨਾਂ ਦਾ ਨਾਥ, ਉਹਨਾਂ ਦਾ ਸਹਾਰਾ ਕੇਵਲ ਤੇ ਕੇਵਲ ਪਰਮਾਤਮਾ ਹੈ। ਜਿਨ੍ਹਾਂ ਦਾ ਲੋਕੀ ਸਾਥ ਛੱਡ ਜਾਂਦੇ ਆ ਨਾ, ਉਹਨਾਂ ਦਾ ਰੱਬ ਹੈ। ਵੇਖੋ ਸੱਚ ਹੈ, ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦਾ ਰੱਬ ਹੀ ਹੁੰਦਾ ਜੀ, ਹੋਰ ਕੋਈ ਨਹੀਂ ਹੁੰਦਾ ਉਹਨਾਂ ਦਾ। ਇਸ ਕਰਕੇ ਆਤਮਾ ਦਾ ਸਾਥ ਤੇ ਕੇਵਲ ਤੇ ਕੇਵਲ ਰੱਬ ਹੀ ਦਿੰਦਾ ਹੈ। ਜਿਵੇਂ ਤੁਸੀਂ ਸਾਖੀ ਸੁਣਦੇ ਹੋ, ਕਿ ਸ਼੍ਰੀ ਹਰਗੋਬਿੰਦ ਜੀ ਦੇ ਵਕਤ ਨਾ ਇੱਕ ਪੰਡਤ ਨਿਤਾਨੰਦ ਉਹ ਕਥਾ ਕਰਦਾ ਹੁੰਦਾ ਗਰੁੜ ਪੁਰਾਣ ਦੀ। ਕਥਾ ਕਰਦਾ, ਸਿੱਖ ਸੁਣਦੇ ਹੁੰਦੇ ਆ। ਕਥਾ ਕਰ ਰਿਹਾ ਹੁੰਦਾ, ਤੂੰ ਕਥਾ ਕਰਦਿਆਂ ਕਰਦਿਆਂ ਕਹਿੰਦਾ ਵੀ ਜਦੋਂ ਬੰਦੇ ਦੀ ਮੌਤ ਹੁੰਦੀ ਹੈ ਨਾ, ਤੇ ਜਿਹੜੀ ਬੰਦੇ ਦੀ ਆਤਮਾ ਹੈ, ਦੀ ਜਿਹੜੀ ਰੂਹ ਹੈ ਨਾ, ਇਹ ਆਪਣੇ ਟਿਕਾਣੇ ਤੇ ਪਹੁੰਚਣ ਲੱਗਿਆ, ਭਾਵ ਜਿੱਥੇ ਇਹਦੀ ਮੁਕਤੀ ਹੁੰਦੀ ਹੈ, ਟਿਕਾਣੇ ਤੇ ਪਹੁੰਚਣ ਲੱਗਿਆ ਤਿੰਨ ਸੌ ਪੈਂਹਠ ਦਿਨ ਲੱਗਦੇ ਨੇ। ਉਹ ਕਹਿੰਦਾ ਸਾਹਮਣੇ ਸਿੱਖ ਬੈਠੇ ਹੁੰਦੇ ਹੇਠਾਂ, ਉਹ ਆਪਸ ਵਿੱਚ ਗੱਲ ਕਰਦੇ ਨੇ ਕਿ ਆਖਦੇ ਵੀ ਜਿਹੜਾ ਇਹ ਪੰਡਤ ਗੱਲ ਕਹਿੰਦਾ ਤਿੰਨ ਸੌ ਪੈਂਹਠ ਦਿਨਾਂ ਦੇ ਸਫ਼ਰ ਦੀ, ਮੈਂ ਇਹ ਸਫ਼ਰ ਇੱਕ ਮਹੀਨੇ 'ਚ ਕਰ ਦਿਆਂਗਾ। ਦੂਜਾ ਕਹਿੰਦਾ ਨਹੀਂ ਵੀ ਮੈਂ ਇਹ ਸਫ਼ਰ ਪੰਦਰਾਂ ਵੀਹ ਦਿਨਾਂ 'ਚ ਕਰ ਦਿਆਂਗਾ। ਤੀਜਾ ਕਹਿੰਦਾ ਵੀ ਮੈਨੂੰ ਆ ਸਫ਼ਰ ਕਰਨ ਲੱਗਿਆ ਨਾ ਚਾਰ ਕੁ ਪਹਿਰ ਚਾਹੀਦੇ ਬਸ। ਫਿਰ ਇੱਕ ਸਿੱਖ ਉਹਨਾਂ 'ਚ ਬੈਠਾ, ਉਹ ਕਹਿੰਦਾ ਕਿ ਆਖਦਾ ਭਾਈ ਆਪਾਂ ਨੂੰ ਇਹ ਸਫ਼ਰ ਤੈਅ ਕਰਨ ਵਿੱਚ ਇੱਕ ਨਿਮਖ ਚਾਹੀਦਾ ਬਸ, ਇੱਕ ਨਿਮਖ। ਇਹ ਗੱਲ ਪੰਡਤ ਸੁਣੀ ਜਾਂਦਾ। ਪੰਡਤ ਨੇ ਰੌਲਾ ਪਾ ਦਿੱਤਾ ਵੀ ਇਹ ਤੇ ਮੈਨੂੰ ਝੂਠਾ ਕਰੀ ਜਾਂਦੇ। ਉਹ ਮਹਾਰਾਜ ਕੋਲ ਜਾਂਦਾ, ਕਹਿਣ ਲੱਗਾ ਕਾਹਦਾ ਤੁਸੀਂ ਮੈਨੂੰ ਬੁਲਾਇਆ ਕਥਾ ਸੁਣਨ ਵਾਸਤੇ? ਆ ਤੁਹਾਡੇ ਜਿਹੜੇ ਸਿੱਖ ਅਨਪੜ੍ਹ, ਇਹਨਾਂ ਨੂੰ ਕੱਖ ਦਾ ਨਹੀਂ ਪਤਾ, ਇਹ ਗ੍ਰੰਥਾਂ ਨੂੰ ਝੂਠਾ ਕਰੀ ਜਾਂਦੇ ਆ, ਮੈਨੂੰ ਝੂਠਾ ਕਰੀ ਜਾਂਦੇ। ਮੈਂ ਇਸ ਕਥਾ ਸੁਣਾ ਰਿਹਾ ਵੀ ਤਿੰਨ ਸੌ ਪੈਂਹਠ ਦਿਨ ਲੱਗਦੇ ਆ ਸਰੀਰ ਚੋਂ ਜਦੋਂ ਆਤਮਾ ਜੁਦਾ ਹੁੰਦੀ ਹੈ, ਤੇ ਇਹ ਕਹਿੰਦੇ ਆ ਵੀ ਅਸੀਂ ਇਹ ਸਫ਼ਰ ਕੋਈ ਵੀਹ ਦਿਨਾਂ ਦੀ ਗੱਲ ਕਰਦਾ ਪਿਆ, ਕੋਈ ਪੰਦਰਾਂ ਦੀ ਗੱਲ, ਪਰ ਇੱਕ ਨੇ ਤੇ ਹੱਦ ਕਰ ਦਿੱਤੀ, ਕਹਿੰਦੇ ਇੱਕ ਮਿੰਟ ਵਿੱਚ ਸਫ਼ਰ ਪੂਰਾ ਕਰ ਦਿਆਂਗੇ। ਇਧਰੋਂ ਸਰੀਰ ਛੱਡਿਆ, ਨਾਲ ਨਾਲ ਆਤਮਾ ਰੱਬ ਵਿੱਚ। ਕਹਿਣ ਲੱਗੇ ਕਦੇ ਹੋ ਸਕਦਾ? ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਪੰਡਤ ਜੀ, ਜਿਨ੍ਹਾਂ ਨੂੰ ਤੁਸੀਂ ਅਨਪੜ੍ਹ ਕਹਿੰਦੇ ਪਏ ਹੋ ਨਾ ਵੀ ਪਤਾ ਨਹੀਂ, ਜੋ ਇਹਨਾਂ ਨੇ ਗੱਲਾਂ ਕਹੀਆਂ ਸੱਚ ਕਹੀਆਂ ਨੇ ਗੱਲਾਂ। ਮਹਾਰਾਜ ਸੱਚੇ ਪਾਤਸ਼ਾਹ ਦੇ ਪੰਡਤ ਜੀ, ਹਰ ਬੰਦੇ ਕੋ ਸਫ਼ਰ ਕਰਨ ਦੀ ਕਾਬਲੀਅਤ ਹੁੰਦੀ ਹੈ। ਜੋ ਤੁਸੀਂ ਗ੍ਰੰਥ ਪੜ੍ਹਿਆ, ਜਿੰਨੇ ਉਹ ਗ੍ਰੰਥ ਲਿਖਿਆ ਹੋਣਾ, ਗ੍ਰੰਥ ਤੇ ਬੰਦਿਆਂ ਲਿਖਿਆ, ਰੱਬ ਨੇ ਥੋੜਾ ਲਿਖਿਆ। ਜਿਨ੍ਹਾਂ ਨੇ ਗ੍ਰੰਥ ਲਿਖਿਆ ਉਹਦੀ ਸਮਰੱਥਾ, ਉਹਦੀ ਅੰਦਰ ਦੀ ਅਵਸਥਾ ਇੱਕ ਸਾਲ ਦਾ ਸਮਾਂ ਮੰਗਦੀ ਹੋਣੀ ਹੈ। ਉਹਨੇ ਇੱਕ ਸਾਲ ਲਿਖ ਦਿੱਤਾ ਬਈ ਵੀ ਆਤਮਾ ਨੂੰ ਇੱਕ ਸਾਲ ਲੱਗਦਾ। ਮਹਾਰਾਜ ਨੇ ਆਖਿਆ ਤੁਸੀਂ ਉਹਦੀ ਕਥਾ ਕਰ ਦਿੱਤੀ।
ਸਤਿਗੁਰੂ ਜੀ ਕਹਿਣ ਲੱਗੇ, ਮੰਨ ਲਓ ਸਫ਼ਰ ਹੈ, ਕੋਈ ਬੰਦਾ ਪੈਦਲ ਸਫ਼ਰ ਕਰਦਾ ਉਹਨੂੰ ਜ਼ਿਆਦਾ ਸਮਾਂ ਲੱਗੇਗਾ, ਕੋਈ ਸਫ਼ਰ ਗੱਡਿਆਂ ਤੇ ਕਰਦਾ ਉਹਨੂੰ ਪੈਦਲ ਤੋਂ ਘੱਟ ਸਮਾਂ ਲੱਗੇਗਾ, ਕੋਈ ਉਹੀ ਸਫ਼ਰ ਪਾਲਕੀ ਵਿੱਚ ਕਰਦਾ ਉਹਨੂੰ ਘੱਟ ਸਮਾਂ ਲੱਗੇ, ਕੋਈ ਉਹੀ ਸਫ਼ਰ ਘੋੜੇ ਤੇ ਕਰਦਾ ਤੇ ਮਹਾਰਾਜ ਕਹਿਣ ਲੱਗੇ ਉਹਨੂੰ ਸਭ ਤੋਂ ਘੱਟ ਸਮਾਂ ਲੱਗੇਗਾ। ਹੁਣ ਸਫ਼ਰ ਕਰਨ ਕਰਨਾ ਹਰ ਇੱਕ ਨੇ ਹੈ, ਪਰ ਜ਼ਰੂਰੀ ਹੈ ਉਹ ਸਫ਼ਰ ਕਰ ਕਿਵੇਂ ਰਿਹਾ ਹੈ, ਇਹ ਤੇ ਡਿਪੈਂਡ ਕਰਦਾ। ਸਫ਼ਰ ਓਨਾ ਹੀ ਹੈ, ਸਫ਼ਰ ਜ਼ਿਆਦਾ ਘੱਟ ਵੱਧ ਨਹੀਂ ਹੈ, ਸਫ਼ਰ ਓਨਾ ਹੀ ਹੈ, ਬਸ ਉਹ ਬੰਦਾ ਉਹਦਾ ਸਫ਼ਰ ਕੈਸਾ ਹੈ। ਮਹਾਰਾਜ ਨੇ ਆਖਿਆ ਜਿਹੜੇ ਮੇਰੇ ਸਿੱਖ ਨੇ ਜਿਨੇ ਇੱਕ ਨਿਮਖ ਦੀ ਗੱਲ ਕੀਤੀ, ਮਹਾਰਾਜ ਆਖਦੇ ਇਹ ਸਫ਼ਰ ਕਰਦਿਆ ਇਹ ਸੁਰਤ ਤੇ ਸਵਾਰ ਨੇ ਬੰਦੇ, ਇਹਨਾਂ ਦੀ ਸੁਰਤ ਸ਼ਬਦ ਨਾਲ ਜੁੜੀ ਹੋਈ ਹੈ ਤੇ ਸ਼ਬਦ ਇੰਨਾ ਕੁ ਤੇਜ਼ ਹੈ, ਇੱਧਰ ਇਹ ਸਰੀਰ ਨੂੰ ਛੱਡਦੇ ਆ ਤੇ ਨਾਲੋਂ ਨਾਲ ਇਹਨਾਂ ਨੂੰ ਸ਼ਬਦ, ਇਹਨਾਂ ਦੀ ਸੁਰਤ ਇਹਨਾਂ ਨੂੰ ਰੱਬ ਦੇ ਘਰ ਲੈ ਜਾਂਦੀ ਹੈ। ਆਖਦੇ ਆ ਗੱਲ ਇਹ ਹੈ, ਹਰ ਬੰਦੇ ਦੀ ਅੰਦਰ ਦੀ ਅਵਸਥਾ ਹੈ। ਭਾਵ ਜਿਹੜੇ ਨਾਮ ਜਪਦੇ ਆ, ਬੰਦਗੀ ਕਰਦੇ ਆ ਨਾ, ਉਹਨਾਂ ਦੀ ਆਤਮਾ ਨੂੰ ਭਟਕਣਾ ਨਹੀਂ ਪੈਂਦਾ, ਯਾਦ ਰੱਖਿਓ। ਉਹਨਾਂ ਦੀ ਰੂਹ ਨੂੰ ਸਮਾਂ, ਬਾਕੀ ਸਾਰੇ ਬੰਦਿਆਂ ਦੇ ਜਿੰਨੇ ਅਸੀਂ ਸੰਸਾਰ ਵਿੱਚ ਆ, ਸਾਧ ਸੰਗਤ ਸਾਡੀ ਆਤਮਾ ਨੂੰ ਸਮਾਂ ਲੱਗਦਾ ਹੈ। ਇਹ ਨਹੀਂ ਸਮਾਂ ਲੱਗਦਾ, ਸਮਾਂ ਲੱਗਦਾ ਹੈ ਰੂਹ ਨੂੰ। ਰੂਹ ਦਾ ਰੂਹ ਇੱਕਦਮ ਥੋੜਾ ਸਾਡੀ ਜਾ ਕੇ ਵੀ ਉਹਦੀ ਬੰਦ ਖਲਾਸੀ ਹੁੰਦੀ ਨਹੀਂ, ਇਸ ਰੂਹ ਨੂੰ ਸਮਾਂ ਲੱਗਦਾ ਹੈ। ਇਹ ਰੂਹ ਇੱਕਦਮ ਰੱਬ ਦੇ ਘਰ ਜਾ ਕੇ ਨਹੀਂ ਟਿਕਦੀ। ਮੈਂ ਉਹਨਾਂ ਨੂੰ ਛੱਡ ਦਿੱਤਾ ਜਿਹੜੇ ਨਾਮ ਜਪਣ ਵਾਲੇ ਆ, ਬੰਦਗੀ, ਉਹਨਾਂ ਦੀ ਮੈਂ ਗੱਲ ਨਹੀਂ ਕਰ ਰਿਹਾ ਹੈ। ਜਿਹੜੇ ਸਾਡੇ ਵਰਗੇ ਆ ਵੀ ਕਦੀ ਕਦੀ ਕਰ ਲਿਆ, ਕਦੀ ਨਹੀਂ ਕੀਤਾ, ਹਨਾ, ਉਹਨਾਂ ਦੀ ਗੱਲ ਹੈ। ਉਹਨਾਂ ਸਮਾਂ ਲੱਗਦਾ ਕਿਉਂਕਿ ਉਹਨਾਂ ਦੀ ਰੂਹ ਨੂੰ ਸਾਰਾ ਕੁਝ ਨਿਬੇੜਾ ਕਰਨਾ ਪੈਂਦਾ ਆਪਣਾ। ਉਹਨਾਂ ਦੀ ਰੂਹ ਨੂੰ ਸਾਰਾ ਹਿਸਾਬ ਕਿਤਾਬ, ਜਿਹੜੇ ਨਾਮ ਜਪਦੇ ਉਹ ਤੇ ਲੇਖੇ ਵਿੱਚ ਥੋੜਾ ਪੈਂਦੇ ਆ, ਉਹ ਤੇ ਸਾਰਾ ਲੇਖਾ ਜੋਖਾ ਇੱਥੇ ਚੁਕਾ ਦਿੰਦੇ ਆ। ਰੱਬ ਉਹਨਾਂ ਦਾ ਸਾਰਾ ਲੇਖਾ ਮਿਟਾ ਦਿੰਦਾ ਹੈ, ਬੰਦ ਖਲਾਸੀ ਹੁੰਦੀ ਹੈ ਉਹਨਾਂ ਦੇ ਸਰੀਰ ਵਿੱਚ ਰਹਿੰਦਿਆਂ ਹੀ। ਉਹ ਤੇ ਸਰੀਰ ਵਿੱਚ ਰਹਿੰਦਿਆਂ ਮੁਕਤ ਹੁੰਦੇ ਆ ਜੀ। ਉਹਨਾਂ ਤੇ ਬਸ ਇੱਕ ਪ੍ਰੋਸੈਸ ਪੂਰਾ ਕਰਨਾ ਹੁੰਦਾ ਹੈ ਇਸ ਸੰਸਾਰ ਵਿੱਚ ਸਰੀਰ ਦੇ ਰਹਿਣ ਦਾ। ਉਹ ਤੇ ਸਰੀਰ ਵਿੱਚ ਰਹਿ ਕੇ ਮੁਕਤ ਨੇ, ਬਸ ਜਿੰਨੀ ਉਹਨਾਂ ਆਰਬਲਾ ਮਿਲੀ ਹੁੰਦੀ ਉਹਨੇ ਉਹ ਆਰਬਲਾ ਪੂਰੀ ਕਰਨੀ ਹੁੰਦੀ ਹੈ ਸਰੀਰ ਨੇ, ਉਹਨੇ ਆਪਣਾ ਪ੍ਰੋਸੈਸ ਪੂਰਾ ਕਰਨਾ ਹੈ ਬਸ। ਜਿੱਦਣ ਉਹਦਾ ਪ੍ਰੋਸੈਸ ਪੂਰਾ ਹੋ ਗਿਆ ਸਰੀਰ ਦਾ, ਆਤਮਾ ਤੇ ਤਿਆਰ ਹੁੰਦੀ ਹੈ ਪਹਿਲਾਂ ਹੀ, ਆਤਮਾ ਨਾਲੋਂ ਨਾਲ ਰੱਬ ਦੇ ਚਰਨਾਂ ਵਿੱਚ। ਸਾਡੇ ਵਰਗਿਆਂ ਦੀ ਆਤਮਾ ਨੂੰ ਸਮਾਂ ਲੱਗਦਾ ਹੈ, ਆਤਮਾ ਨੂੰ ਬੜਾ ਕੁਝ, ਇਹਨੂੰ ਤੇ ਫਿਰ ਝੱਲਣਾ ਬਹੁਤ ਕੁਝ ਪੈਂਦਾ ਹੈ ਨਾ।
ਇਹਨੂੰ ਤੇ ਜਮਾਂ ਦੀ ਮਾਰ, ਲੇਖਾ ਜੋਖਾ ਸਭ ਕੁਝ ਹਿਸਾਬ ਕਿਤਾਬ, ਫਿਰ ਇਹਨੂੰ ਦੇਖਿਆ ਇਹਨੂੰ ਕਿੱਧਰ ਜਾਣਾ, ਕਿਹੜੇ ਸਰੀਰ ਵਿੱਚ ਇਹਨੇ ਅੱਗੇ ਜਾਣਾ। ਸਾਨੂੰ ਤੇ ਰਾਹ ਵਿੱਚ ਹੀ ਤੋਰ ਦਿੱਤਾ ਜਾਂਦਾ ਹੈ, ਸਾਡਾ ਸਫ਼ਰ ਥੋੜਾ ਖਤਮ ਹੁੰਦਾ ਹੈ ਨਾ। ਸਾਡਾ ਇੱਕ ਸਫ਼ਰ ਸਫ਼ਰ ਸਾਡਾ ਮੁੱਕਦਾ ਸਿਰਫ ਸਰੀਰ ਦਾ, ਆਤਮਾ ਦਾ ਸਫ਼ਰ ਨਹੀਂ ਸਾਡਾ ਮੁੱਕਦਾ ਨਾ। ਇਸ ਆਤਮਾ ਨੇ ਜਿਹੜਾ ਇਹ ਸਰੀਰ ਦਾ ਸਫ਼ਰ ਲਿਆ ਸੀ ਉਹ ਮੁੱਕਿਆ। ਅੱਜ ਜਿੱਦਣ ਆਤਮਾ ਸਰੀਰ ਦਾ ਸਫ਼ਰ ਛੱਡਦੀ ਹੈ ਇਸ ਸਰੀਰ ਨੂੰ, ਫਿਰ ਆਤਮਾ ਦਾ ਉਦੋਂ ਹਿਸਾਬ ਕਿਤਾਬ ਹੁੰਦਾ, ਤੈਨੂੰ ਫਿਰ ਦੂਜਾ ਸਰੀਰ ਦੇ ਦਿੱਤਾ ਜਾਂਦਾ, ਇਹ ਫਿਰ ਅਗਲੇ ਸਫ਼ਰ ਤੇ ਚਲੀ ਜਾਂਦੀ ਹੈ। ਇਸ ਕਰਕੇ ਉਹਨੂੰ ਬਹੁਤ ਸਮਾਂ ਲੱਗਦਾ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਭਾਈ ਜਿਹੜਾ ਪਰਮਾਤਮਾ ਦਾ ਨਾਮ ਅਸਲ ਵਿੱਚ ਉਹ ਇਸ ਜਿੰਦ ਦੇ ਸਹਾਈ ਹੈ, ਬਾਕੀ ਸਭ ਕੁਝ ਇਸ ਜਿੰਦ ਦੇ ਨਾਲ ਕੋਈ ਨਿਭਣ ਵਾਲਾ ਨਹੀਂ, ਕੋਈ ਨਾਲ ਸਾਥ ਦੇਣ ਵਾਲਾ। ਤਾਂ ਆਖਿਆ ਏਕ ਨਿਵਾਹੋ RAM ਨਾਮ ਦੀਨਾ ਕਾ ਪ੍ਰਭ ਨਾਥ। ਉਹ ਪਰਮਾਤਮਾ ਹੈ ਜਿਹੜਾ ਜਿਨ੍ਹਾਂ ਦਾ ਕੋਈ ਨਹੀਂ, ਉਹਨਾਂ ਦਾ ਪਰਮਾਤਮਾ ਸਾਥ ਦਿੰਦਾ। ਫਿਰ ਅੱਗੇ ਆਖਦਾ ਚਰਨ ਕਮਲ ਬੋਹਿਥ ਭਏ ਲਗ ਸਾਗਰ ਤਰਿਓ ਦੇਹ। ਜਿਹੜੇ ਨਾਮ ਜਪਣ ਵਾਲਿਆ ਜੀ, ਉਹਨਾਂ ਲਈ ਇਸ ਭਵ ਸਾਗਰ ਤੋਂ ਤਰਨ ਲਈ ਗੁਰੂ ਦੇ ਚਰਨ ਕਮਲ ਹੀ ਜਹਾਜ਼ ਬਣ ਜਾਂਦੇ ਆ। ਉਹ ਗੁਰੂ ਦੇ ਚਰਨਾਂ ਨਾਲ ਜੁੜ ਕੇ, ਨਾਮ ਨਾਲ ਜੁੜ ਕੇ ਇਸ ਭਵ ਸਾਗਰ ਤੋਂ ਪਾਰ ਹੁੰਦੇ ਆ। ਭੇਟਿਆ ਪੂਰਾ ਸਤਿਗੁਰੂ ਸਾਚਾ ਪ੍ਰਭ ਸਿਉ ਨੇਹ। ਉਹ ਪਿਆਰ ਦੁਨੀਆ ਵਿੱਚ ਕਿਸੇ ਰਿਸ਼ਤੇਦਾਰ ਨਾਲ ਉਹਨਾਂ ਨਹੀਂ ਪਾਉਂਦੀ ਜਿੰਨਾ ਪਿਆਰ ਉਹ ਰੱਬ ਨਾਲ ਪਾਉਂਦੇ। ਉਹਨੂੰ ਪਤਾ ਹੈ ਵੀ ਇਹਨਾਂ ਨਾਲ ਜਿੰਨਾ ਮਰਜ਼ੀ ਪਿਆਰ ਪਾ ਲਓ, ਇਹਨਾਂ ਨੇ ਸਾਥ ਥੋੜਾ ਦੇਣਾ। ਇਹ ਤੇ ਸਭ ਰਿਸ਼ਤੇ ਝੂਠੇ ਆ, ਸਦੀਵੀ ਰਹਿਣ ਵਾਲੇ ਇਹ ਰਿਸ਼ਤੇ ਨਹੀਂ ਹੈ ਸਾਡੇ ਨਾਲ ਨਿਭਣ ਵਾਲੇ। ਰਿਸ਼ਤਾ ਅਸਲੀ ਨਿਭਣ ਵਾਲਾ ਹੈ ਪਰਮਾਤਮਾ ਦਾ। ਉਹ ਰੱਬ ਨਾਲ ਪਿਆਰ ਕਰਦੇ ਆ, ਉਹਦੇ ਨਾਮ ਨਾਲ ਪਿਆਰ ਕਰਦੇ ਆ। ਮਹਾਰਾਜ ਆਖਦੇ ਆ ਉਹ ਪੂਰੇ ਸਤਿਗੁਰੂ ਦੇ ਚਰਨਾਂ ਦੀ ਸੇਵਾ ਕਰਦੇ ਆ, ਪੂਰੇ ਗੁਰੂ ਨੂੰ ਮਿਲਦੇ ਆ ਉਹ, ਤੇ ਜਿਵੇਂ ਗੁਰੂ ਆਖਦਾ ਉਸੇ ਤਰ੍ਹਾਂ ਆਪਣੀ ਨਿੱਤ ਦੀ ਕਾਰ ਕਮਾਉਂਦੇ ਆ। ਭੇਟਿਓ ਪੂਰਾ ਸਤਿਗੁਰੂ ਸਾਚਾ ਪ੍ਰਭ ਸਿਉ ਨੇਹ। ਫਿਰ ਕਹਿੰਦੇ ਸਾਧ ਤੇਰੇ ਕੀ ਜਾਚਨਾ। ਵਾਹਿਗੁਰੂ ਜੀ, ਅਸੀਂ ਤੁਹਾਡੇ ਸੇਵਕ, ਤੁਹਾਡਾ ਨਾਮ ਜਪਣ ਵਾਲੇ, ਸਾਡੀ ਇੱਕੋ ਹੀ ਅਰਦਾਸ ਹੈ ਤੁਹਾਡੇ ਚਰਨ 'ਚ, ਇੱਕ ਹੀ ਮੰਗ ਮੰਗਦੇ ਹਾਂ। ਜਾਚਨਾ ਕੀ ਕਰਦੇ ਆ? ਸਾਧ ਤੇਰੇ ਕੀ ਜਾਚਨਾ, ਇੱਕ ਜਾਚਨਾ ਹੈ, ਇੱਕ ਮੰਗ ਹੈ, ਵਿਸਰ ਨਾ ਸਾਸ ਗਿਰਾਸ। ਸਾਸ ਗਿਰਾਸ ਦਾ ਅਰਥ ਹੁੰਦਾ ਹੈ ਇੱਕ ਸਾਹ ਆਉਣਾ ਤੇ ਇੱਕ ਸਾਹ ਜਾਣਾ, ਇਹਨੂੰ ਸਾਸ ਗਿਰਾਸ ਕਿਹਾ ਜਾਂਦਾ ਹੈ।
ਇਹਨੂੰ ਇਵੇਂ ਵੀ ਕਿਹਾ ਜਾਂਦਾ ਜਿਵੇਂ ਅਸੀਂ ਗਰਾਹੀ ਮੁਖ ਵਿੱਚ ਪਾਉਂਦੇ ਹਾਂ, ਹਨਾ? ਇੱਕ ਗਰਾਹੀ ਅਸੀਂ ਖਾਂਦੇ ਹਾਂ, ਚਬਾਉਂਦੇ ਹਾਂ, ਫਿਰ ਦੂਜੀ ਗਰਾਹੀ ਮੁਖ ਵਿੱਚ ਪਾਉਂਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਇੱਕ ਮੈਨੂੰ ਦਾਤ ਦੋ, ਇੱਕ ਮੰਗ ਮੰਗਦਾ ਕਿ ਤੁਸੀਂ ਮੈਨੂੰ ਕਦੇ ਵੀ ਉੱਠਦਿਆਂ, ਬੈਠਦਿਆਂ, ਖਾਂਦਿਆਂ, ਪੀਂਦਿਆਂ ਭੁੱਲੋ ਨਾ। ਮੇਰੇ ਸਾਹ ਉੱਠਦਿਆਂ ਵੀ ਚੱਲ ਰਹੇ ਆ, ਮੇਰੇ ਸਾਹ ਸੁੱਤਿਆਂ ਵੀ ਚੱਲਦੇ ਪਏ ਆ, ਮੇਰੇ ਸਾਹ ਖਾਂਦਿਆਂ ਵੀ ਚੱਲਦੇ ਪਏ ਆ, ਮੇਰੇ ਸਾਹ ਸਫ਼ਰ ਕਰਦਿਆਂ ਵੀ ਚੱਲਦੇ ਪਏ ਆ। ਮਹਾਰਾਜ ਬਸ ਜਿਵੇਂ ਮੇਰਾ ਇੱਕ ਸਾਹ ਆਉਂਦਾ ਤਾਂ ਵੀ ਤੁਹਾਨੂੰ ਚੇਤੇ ਕਰਾਂ, ਇੱਕ ਸਾਹ ਜਾਂਦਾ ਹੈ ਤਾਂ ਵੀ ਤੁਹਾਨੂੰ ਚੇਤੇ ਕਰਾਂ। ਮੈਨੂੰ ਤੁਹਾਡਾ ਨਾਮ ਨਾ ਕਦੇ ਭੁੱਲੇ ਨਾ, ਸਾਸ ਗਿਰਾਸ ਨਾ ਵਿਸਰੈ, ਹਰਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਉਹ ਸੰਤ ਉਪਾਧੀ ਦਾ ਹੱਕਦਾਰ ਹੈ ਜਿਹਨੂੰ ਸਾਸ ਗਿਰਾਸ ਰੱਬ ਨਹੀਂ ਭੁੱਲਦਾ। ਭਾਵੇਂ ਇੱਕ ਇੱਕ ਸਾਹ ਵੀ ਰੱਬ ਰੱਬ ਕਰਦਾ ਬੰਦਾ। ਉਹ ਅਰਦਾਸ ਕੀਤੀ ਕਿ ਵਿਸਰ ਨਾ ਸਾਸ ਗਿਰਾਸ। ਫਿਰ ਕਹਿੰਦੇ ਆ ਜੋ ਤੁਧ ਭਾਵੈ ਸੋ ਭਲਾ। ਮਾਲਕ ਜੀ ਜੋ ਤੁਹਾਨੂੰ ਭਾਇਆ ਉਹਦੇ 'ਚ ਹੀ ਸਾਡਾ ਭਲਾ ਹੈ। ਅਸੀਂ ਆਪਣੇ ਮੁਤਾਬਕ ਨਹੀਂ ਚੱਲਣਾ, ਅਸੀਂ ਤੁਹਾਡੇ ਮੁਤਾਬਕ ਚੱਲਣਾ। ਜਿਵੇਂ ਤੁਸੀਂ ਰੱਖੋਗੇ ਸਾਨੂੰ ਉਹਦੇ ਵਿੱਚ ਆਪਣਾ ਭਲਾ ਨਜ਼ਰ ਆਉਂਦਾ ਹੈ। ਤੇ ਸਾਨੂੰ ਇਹ ਵੀ ਪਤਾ ਹੈ ਤੇਰੇ ਭਾਣੇ ਕਾਰਜ ਰਾਸ। ਮਾਲਕ ਜੀ ਸਭ ਕੁਝ ਤੇਰੀ ਰਜ਼ਾ ਵਿੱਚ ਸਾਡੇ ਕਾਰਜ ਪੂਰੇ ਹੋਣੇ ਆ, ਜਿਵੇਂ ਤੁਹਾਨੂੰ ਪਾਏਗਾ, ਤੁਹਾਡੀ ਰਜ਼ਾ ਤੋਂ ਬਾਹਰ ਕੁਝ ਨਹੀਂ। ਵੈਸੇ ਵੀ ਨਾਮ ਜਪਣ ਵਾਲਾ ਤੇ ਰਹਿੰਦੀ ਰਜ਼ਾ ਵਿੱਚ ਹੈ, ਉਹ ਤੇ ਭਾਣੇ ਤੋਂ ਬਗੈਰ ਚੱਲਦੇ ਨਹੀਂ। ਉਹ ਤੇ ਉਹ ਤੇ ਗੱਲ ਹੀ ਭਾਣੇ ਦੀ ਕਰਦਾ ਜੀ। ਭਾਣਾ ਵੈਸੇ ਗੁਰਮੁਖ ਦੀ ਪਹਿਚਾਣ ਹੀ ਭਾਣੇ ਵਿੱਚ ਰਹਿਣਾ ਹੈ। ਜਿਹੜਾ ਭਾਣੇ ਵਿੱਚ ਨਹੀਂ ਰਹਿੰਦਾ, ਜਿੰਨਾ ਮਰਜ਼ੀ ਨਾਮ ਜਪ ਲਿਓ, ਗੁਰਮੁਖ ਨਹੀਂ ਹੋ ਸਕਦਾ, ਯਾਦ ਰੱਖਿਓ ਨਾ। ਗੁਰਮੁਖ ਦੀ ਨਿਸ਼ਾਨੀ ਹੈ ਕਿ ਉਹ ਰੱਬ ਦੀ ਰਜ਼ਾ ਨੂੰ ਹਰ ਹਾਲ ਵਿੱਚ ਤਸਲੀਮ ਕਰੇਗਾ, ਬਸ ਹਰ ਹਾਲ ਵਿੱਚ ਉਹਦੇ ਭਾਣੇ ਨੂੰ, ਉਹਦੀ ਰਜ਼ਾ ਨੂੰ, ਉਹਦੇ ਹੁਕਮ ਨੂੰ ਉਹ ਖਿੜੇ ਮੱਥੇ ਪ੍ਰਵਾਨ ਕਰਦਾ ਹੈ। ਉਹ ਗੁਰਮੁਖ ਹੈ ਕਿ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਉਹ ਗੁਰਮੁਖ ਹੈ ਜਿਹੜਾ ਰੱਬ ਦੀ ਰਜ਼ਾ ਵਿੱਚ ਚੱਲਦਾ ਹੈ ਬਸ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਅਖੀਰ ਦਾ ਬਚਨ ਫਿਰ ਕਹਿ ਦਿੱਤਾ, ਸੁਖ ਸਾਗਰ ਪ੍ਰੀਤਮ ਮਿਲੇ ਉਪਜੇ ਮਹਾ ਆਨੰਦ। ਜਿਹੜਾ ਪ੍ਰੀਤਮ ਪ੍ਰਮਾਤਮਾ ਸੁੱਖ ਦਾ ਸਾਗਰ ਹੈ, ਜਦੋਂ ਨਾਮ ਜਪ ਕੇ ਉਹਦੇ ਨਾਲ ਮਿਲਾਪ ਹੁੰਦਾ, ਇੱਕ ਮਿੱਕ ਹੁੰਦਾ ਹੈ ਨਾ ਗੁਰਮੁਖ, ਤੇ ਆਖਦੇ ਫਿਰ ਉਪਜੇ ਮਹਾ ਆਨੰਦ, ਫਿਰ ਹਿਰਦੇ ਵਿੱਚ ਉਸ ਪਰਮ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਉਹ ਮਹਾ ਆਨੰਦ ਪੈਦਾ ਹੁੰਦਾ ਹੈ। ਤੇ ਉਹ ਮਹਾ ਆਨੰਦ ਪਰਮਾਨੰਦ ਦੇ ਮਿਲਾਪ ਨਾਲ ਹੁੰਦਾ ਹੈ।
ਪਰਮਾਨੰਦ, ਇਹ ਵੀ ਰੱਬ ਦਾ ਨਾਮ ਹੈ ਜਿਹੜਾ ਪਰਮ ਆਨੰਦ ਦੇਣ ਵਾਲਾ ਹੈ। ਆਖਦਿਆ ਕਹੋ ਨਾਨਕ ਸਭ ਦੁੱਖ ਮਿਟੇ। ਹੁਣ ਸਾਰੇ ਦੁੱਖ, ਸਰੀਰਕ ਦੁੱਖ ਤੇ ਇਹਨਾਂ ਦੀ ਤੇ ਕੀਮਤ ਹੀ ਕੋਈ ਨਹੀਂ ਨਾ। ਫਿਰ ਫਿਰ ਆਹ ਦੁੱਖ ਲੱਗਦਾ ਜਨਮ ਅਤੇ ਮਰਨ ਦਾ, ਵਿਛੋੜੇ ਦਾ, ਇਹ ਦੁੱਖ ਫਿਰ ਹਮੇਸ਼ਾ ਲਈ ਮਿਟ ਜਾਂਦੇ ਆ। ਕਹੋ ਨਾਨਕ ਸਭ ਦੁੱਖ ਮਿਟੇ ਪ੍ਰਭ ਭੇਟੇ ਪਰਮਾ ਆਨੰਦ। ਜਿੱਦਣ ਦਾ ਮੈਨੂੰ ਪਰਮ ਆਨੰਦ ਦੇਣ ਵਾਲਾ ਪਰਮਾਤਮਾ ਮਿਲ ਗਿਆ ਹੈ। ਇੱਥੇ ਇਸ ਅਸ਼ਟਪਦੀ ਦੀ ਸੰਪੂਰਨਤਾ ਹੈ। ਇਹ ਤੋਂ ਬਾਅਦ ਸ਼ੰਤਾਂ ਦੀ ਆਰੰਭਤਾ ਹੋਣੀ ਹੈ, ਉਹ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸ਼ੁਰੂਆਤ ਕਰਾਂਗੇ ਇਹਨਾਂ ਦੀ। ਗੁਰੂ ਸਾਹਿਬ ਜੀ ਮਿਹਰ ਕਰਨ, ਇੰਨੇ ਕੁ ਬਚਨ ਪ੍ਰਵਾਨ ਕਰਿਓ। ਆਓ ਥੋੜ੍ਹਾ ਜਿਹਾ ਸਮਾਂ ਆਪਾਂ ਨਾਮ ਨਾਲ ਜੁੜਨਾ। ਨਾਮ ਤੋਂ ਬਗੈਰ ਕੋਈ ਸੰਗੀ ਸਾਥੀ ਨਹੀਂ ਹੈ। ਨਾਮ ਹੀ ਸਾਡਾ ਸੰਗੀ ਹੈ, ਨਾਮ ਹੀ ਸਾਥੀ ਹੈ, ਨਾਮ ਹੀ ਸਾਡਾ ਸਾਥ ਦੇਣ ਵਾਲਾ ਹੈ। ਮਹਾਰਾਜ ਕਿਰਪਾ ਕਰਨ, ਸਾਰੇ ਕਿਰਪਾ ਕਰਿਓ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।